ਗੁਰੂ ਵਿਦਾਸ ਮਹਾਰਾਜ ਦਾ 659ਵਾਂ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਸਾਰੇ ਜ਼ਿਲ੍ਹੇ ਚੋਂ ਬਹੁਤ ਸਰੀਆਂ ਸਾਡੀਆਂ ਸ਼੍ਰੀ ਗੁਰੂ ਵਿਦਾਸ ਸੁਭਾਵਾਂ ਆਪਣੇ ਆਪਣੇ ਜੱਫੇ ਦੇ ਨਾਲ ਇੱਥੇ ਸ਼ਾਮਲ ਹੋਈਆਂ ਨੇ ਸੋ ਮੈਂ ਸਾਰੀਆਂ ਸੁਭਾਵਾਂ ਨੂੰ ਗੁਰਦਾਸਪੁਰ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦੇਣਾ ਔਰ ਜਿਸ ਤਰ੍ਹਾਂ ਸਾਡੇ ਗੁਰੂ ਜੀ ਨੇ ਕਿਹਾ ਕਿ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਔਰ ਅਗਿਆਨਤਾ ਦਾ ਜਿਹੜਾ ਹਨੇਰਾ ਉਹ ਦੂਰ ਕਰਨਾ ਹੈ ਔਰ ਸਿੱਖਿਆ ਦੇ ਵਾਅਦੇ ਜਿਹੜਾ ਆਪਣੇ ਬੱਚਿਆਂ ਨੂੰ ਸਿੱਖਿਆਤ ਕਰਨਾ ਤੇ ਮੈਂ ਤਾਂ ਅੱਜ ਇਸ ਸ਼ੁਭ ਦਿਨ ਦੇ ਉੱਤੇ ਸਾਰੀ ਸੰਗਤ ਨੂੰ ਇਹ ਅਪੀਲ ਕਰਦਾ ਕਿ ਸਾਨੂੰ ਆਪਣੇ ਬੱਚਿਆਂ ਨੂੰ ਸਿੱਖਤ ਕਰਨ ਵਾਸਤੇ ਵੱਧ ਵੱਧ ਧਿਆਨ ਦੇਣਾ ਚਾਹੀਦਾ ਔਰ ਨਸ਼ਿਆਂ ਤੋਂ ਬਿਲਕੁਲ ਸਾਨੂੰ ਬੱਚਿਆਂ ਨੂੰ ਦੂਰ ਰੱਖਣਾ ਚਾਹੀਦਾ ਔਰ ਜਿਹੜੇ ਇਨਸਾਨ ਜਿਹੜੇ ਪਰਿਵਾਰ ਨਸ਼ਿਆਂ ਤੋਂ ਦੂਰ ਰਹਿੰਦੇ ਨੇ ਉਹੀ ਪਰਿਵਾਰ ਹਮੇਸ਼ਾ ਖੁਸ਼ ਰਹਿੰਦੇ ਨੇ ਤੋਂ ਮੈਂ ਅੱਜ ਜਿਵੇਂ ਕਿ ਇਸ 89ਵਾਂ ਵਰ੍ਹਾ ਮਨਾਇਆ ਜਾ ਰਿਹਾ ਅਗਲਾ ਸਾਲ ਸਤਾਵਦੀ ਬਰਾ ਮਨਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਸਾਰੇ ਜਿੱਥੇ ਚਰਨ ਸੋਪਰਾਪਤ ਦੇ ਸਥਾਨ ਉੱਥੇ ਉੱਥੋਂ ਬਿਲਕੁਲ ਮੁਫਤ ਲੋਕਾਂ ਨੂੰ ਯਾਤਰਾ ਕਰਾਈ ਜਾਏਗੀ ਪਰ ਲੋਕਾਂ ਨੂੰ ਉੱਥੇ ਜਿਵੇਂ ਬਨਾਰਸਾ ਗੁਰੂ ਘਰ ਦਾ ਜਨਮ ਸਥਾਨ ਉੱਥੇ ਵੀ ਲੈ ਕੇ ਜਾਏਗਾ ਪਰ ਇਸੇ ਤਰ੍ਹਾਂ ਖੁਰਾਲਗੜ੍ਹ ਵੀ ਲੈ ਕੇ ਜਾਏ ਜਾਏਗਾ ਸਰਕਾਰ ਕੋ ਸਰਕਾਰ ਬਿਲਕੁਲ بڑے ਵੱਡੇ ਪੱਧਰ ਦੇ ਉੱਤੇ ਅਗਲਾ ਇਹ ਬੜਾ ਇਹ ਮਨਾਣ ਜਾ ਰਹੀ ਹੈ ਔਰ ਜਿਹੜੇ ਇਹ ਜੜੀਆਂ ਵੀ ਆ ਚਰਨ ਸੋਪਰਾਪਤ ਇਹ ਜਗਾਂਨਾ ਉੱਥੇ ਸੰਗਤਾਂ ਦੇ ਦਰਸ਼ਨ ਕਰਨ ਜਾ ਰਹੀ ਹੈ ਵਿਸੇ ਭਰਦੀਆਂ ਸੰਗਤਾਂ ਨੂੰ ਕ੍ਰਾਂਤੀਕਾਰੀ ਰਹਿਬਰ ਤਰ ਭਗਤੀ ਕਾਲ ਦੇ ਮੋਢੀ ਸਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਿੱਸੋ ਅਨਿੰਜਮੇ ਪ੍ਰਕਾਸ਼ ਦੀ ਵਿਸਥੀ ਲੱਖ ਲੱਖ ਵਧਾਈ ਅੱਜ ਗੁਰਦਾਸਪੁਰ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਨੂੰ ਸਮਰਪਤ ਸਿੱਸੋ ਅਨਿੰਜਮੇ ਪ੍ਰਕਾਸ਼ ਦਿਵਸ ਨੂੰ ਸਮਰਪਤ ਜੋ ਸੋਭਾ ਯਾਤਰਾ ਹੋ ਰਹੀ ਹੈ ਉਹਦਾ ਮੁੱਖ ਸੰਦੇਸ਼ ਅਜੇ ਹੋਈ ਹੈ ਗੁਰੂ ਜੀ ਨੇ ਕਿਹਾ ਸੀ ਆਪਸੀ ਭਾਈਚਾਰਾ ਬਣਾ ਕੇ ਰੱਖਣਾ ਸਤ ਸੰਗਤ ਮਿਲ ਰਹੀਏ ਮਾਦੋ ਜੈਸੇ ਮਦ ਮਖੀਰਾ ਗੁਰੂ ਜੀ ਨੇ ਕਿਹਾ ਸੀ ਕਿ ਨਸ਼ਾ ਮੁਕਤ ਸਮਾਜ ਬਣਾਉਣਾ ਉਹਨਾਂ ਨੇ ਕਿਹਾ ਸੀ ਸੁਰਸਰੀ ਸੱਲਰ ਕਿਰਤ ਬਾਰ ਨੀਰੇ ਸੰਤ ਜਨ ਕਰਤ ਨਹੀਂ ਪਾਨਨ ਨਸ਼ੇ ਜਿਤਨੀ ਮਰਜੀ ਵਦਿਆ ਕਿਉਂ ਨਾ ਹੁਣ ਉਹਨਾਂ ਨੂੰ ਸੀਮਨ ਨਹੀਂ ਕਰਨਾ ਤੀਜਾ ਗੁਰੂ ਜੀ ਨੇ ਕਿਹਾ ਸੀ ਮਾਦੋ ਅਬਿੱਦਿਆ ਹਿਤਕੀਨ ਬਬੀਕ ਦੀਪ ਅਮਲੀਨ ਵਿਦਿਆ ਤੋਂ ਬਿਨਾ ਬਬੀਕ ਰੂਪੀ ਦੀਵਾ ਧੁੰਲਾ ਰਹਿ ਜਾਂਦਾ ਹੈ ਵਿਦਿਆ ਦਾ ਹੋਣਾ ਜ਼ਰੂਰੀ ਹੈ ਇਹ ਤਿੰਨ ਜੋ ਗੁਰੂ ਜੀ ਦੇ ਸੰਦੇਸ਼ ਹੈ ਇਹ ਲੈ ਕੇ ਪੀ ਸੋਭਾ ਯਾਤਰਾ ਕੱਢੀ ਜਾ ਰਹੀ ਹੈ ਕਿ ਸਮਾਜ ਨੂੰ ਨਸ਼ਾ ਮੁਕਤ ਬਣਾਉਣਾ ਹੈ ਔਰ ਅਨਪੜਤਾ ਨੂੰ ਦੂਰ ਕਰਨਾ ਹੈ ਤੇ ਆਪਸੀ ਪ੍ਰੇਮ ਪਿਆਰ ਨਾ ਰਹਿਣ ਇਹੀ ਗੁਰੂ ਜੀ ਦਾ ਸੱਚਾ ਪ੍ਰਕਾਸ਼ ਦੀਵਸ ਮਨਾਣਾ ਹੋਏਗਾ ਸਾਰੀਆਂ ਹੀ ਸੰਗਤਾਂ ਨੂੰ ਦਸ ਵੱਲੋਂ ਜੈ ਗੁਰਦੇਵ ਧੰ ਗੁਰਦੇਵ ਜੈ ਗੁਰ ਵਿਦਾਸ ਜੈ ਧੰ ਗੁਰ ਰਵਿਦਾਸ